ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸ਼੍ਰੀ Guru Granth Sahib ਜੀ ਦੇ ਪ੍ਰਕਾਸ਼ਨ ਦਾ ਅਧਿਕਾਰ ਕੀ ਸਿਰਫ ਐਸਜੀਪੀਸੀ ਕੋਲ? ਦਰਅਸਲ ਐਸਜੀਪੀਸੀ ਮੁਤਾਬਕ ਸ਼੍ਰੀ Guru Granth Sahib ਜੀ ਦੇ ਪ੍ਰਕਾਸ਼ਨ ਦਾ ਅਧਿਕਾਰ ਕਿਸੇ ਨੂੰ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਇਹ ਕੋਈ ਆਮ ਪੁਸਤਕ ਨਹੀਂ। ਭਾਰਤੀ ਮੂਲ ਦੇ ਇੱਕ ਸਿੱਖ ਅਮਰੀਕੀ ਨਾਗਰਿਕ ਨੇ ਐਸਜੀਪੀਸੀ ਵੱਲੋਂ ਸ਼੍ਰੀ Guru Granth Sahib ਜੀ ਦੇ ਪ੍ਰਕਾਸ਼ਨ ਬਾਰੇ ਕਾਪੀਰਾਈਟ ਦੀ ਦਾਅਵੇਦਾਰੀ ਨੂੰ ਚੁਣੌਤੀ ਦਿੱਤੀ। ਮਾਮਲਾ ਹਾਈ ਕੋਰਟ ਵਿੱਚ ਹੈ। ਐਸਜੀਪੀਸੀ ਪ੍ਰਧਾਨ ਨੇ ਇਸ ਦੀ ਜੰਮ ਕੇ ਆਲੋਚਨਾ ਕੀਤੀ।
ਉਹ ਬੜੇ ਵੱਡੀ ਮੂਰਖਾਂ ਤੇ ਜਹਾਲਤਾਂ ਦੀ ਦੁਨੀਆ 'ਚ ਰਹਿੰਦਾ ਹੈ। ਸਤਿਗੁਰੂ Guru Granth Sahib ਇੱਕ ਆਮ ਪੁਸਤਕ ਨਹੀਂ। ਸਤਿਗੁਰੂ Guru Granth Sahib ਇੱਕ ਜਾਗਤ ਜੋਤ ਗੁਰੂ ਹੈ ਸਿੱਖਾਂ ਦਾ, ਸਮਝ ਗਿਆ ਨਾ? ਔਰ ਗੁਰੂ ਦੀ ਪ੍ਰਕਾਸ਼ਨਾ ਕਰਨ ਦਾ ਕਿਸੇ ਨੂੰ ਅਖਤਿਆਰ ਨਹੀਂ ਦਿੱਤਾ ਜਾ ਸਕਦਾ। ਇਹ ਕਮਰਸ਼ੀਅਲ ਵਪਾਰਕ ਧੰਦਾ ਨਹੀਂ ਹੈਗਾ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਛਾਪ ਕੇ ਲੈ ਆਵੇ। ਚੀਨ ਵਾਲਿਆਂ ਨੂੰ ਕੀ ਪਤਾ ਮਰਿਆਦਾ ਸਾਡੀ ਦਾ, ਜਿਹੜੀ ਮਰਿਆਦਾ ਨਾਲ ਅਸੀਂ ਛਪਾਈ ਕਰਦੇ ਹਾਂ। ਔਰ ਉਹ ਮਰਿਆਦਾ ਉੱਥੋਂ ਜਾ ਕੇ ਛਪਾ ਲਵੇ, ਕੱਲ੍ਹ ਨੂੰ ਅਫਰੀਕਾ ਜਾ ਕੇ ਛਪਾ ਲਿਆਗਾ। ਇਹ ਕਿਸੇ ਕੀਮਤ ਤੇ ਵੀ ਨਹੀਂ ਅਲਾਉ ਕੀਤਾ ਜਾਏਗਾ। ਸ਼੍ਰੋਮਣੀ ਕਮੇਟੀ ਇਹਦੇ ਵਾਸਤੇ ਹਰ ਹੀਲਾ ਵਰਤੇ, ਬਲਕਿ ਮੈਂ ਸਮੁੱਚੀ ਕੌਮ ਨੂੰ ਕਹਿਣਾ ਕਿ ਪਹਿਲਾਂ ਉਹਨੇ ਛਪਾ ਕੇ ਗੁਨਾਹ ਕੀਤਾ, ਹੁਣ ਉਹਨੇ ਹਾਈ ਕੋਰਟ ਵਿੱਚ ਜਾ ਕੇ ਵੱਡਾ ਉਸ ਤੋਂ ਵੀ ਬੱਜਰ ਗੁਨਾਹ ਕੀਤਾ। ਤੇ ਜਿਹੜੀਆਂ ਸੰਸਾਰ ਦੇ ਸਿੱਖਾਂ ਨੂੰ ਅਪੀਲ ਹੈ ਕਿ ਇਹੋ ਜਿਹੇ ਬੰਦੇ ਤੋਂ ਜਿਹੜਾ ਹੈਗਾ ਉਹ ਜਦੋਂ ਉਹਨਾਂ ਨਾਲ ਸੰਪਰਕ ਕਰੇ ਕਿ ਮੇਰੇ ਕੋਲੋਂ Guru Granth Sahib ਚਾਈਨਾ ਦਾ ਛਪਿਆ ਲੈ ਲਓ, ਉਦੋਂ ਉਹਨੂੰ ਫੜ ਕੇ ਉਹਦੇ ਨਾਲ ਜਿਹੜੀ ਆ ਉਹਨੂੰ ਗੁਰਮਤਿ ਅਨੁਸਾਰ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ। ਨਹੀਂ, ਪੇਟੈਂਟ ਰਾਈਟਸ ਗੁਰੂ ਦੇ ਨਹੀਂ ਹੁੰਦੇ। ਕੱਲ੍ਹ ਨੂੰ ਕਹੇਗਾ ਮੈਂ ਗੁਰੂ ਗੋਬਿੰਦ ਸਿੰਘ ਦੀ ਫੋਟੋ ਬਣਾ ਲਈ ਹੈ, ਮੈਨੂੰ ਰਾਈਟ ਹੈ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.